ਅੰਮ੍ਰਿਤਸਰ ਦੇ ਵਿੱਚ ਆਏ ਦਿਨ ਧਾਰਮਿਕ ਸਥਾਨਾਂ ਤੇ ਸ਼ਰਧਾਲੂਆਂ ਦੇ ਸਮਾਨ, ਪਰਸ ਅਤੇ ਗਲੇ ਦੀਆਂ ਚੇਨਾਂ ਅਤੇ ਹੋਰ ਸਮਾਨ ਵੀ ਚੋਰੀ ਹੋਣ ਦੇ ਮਾਮਲੇ ਦੀਆਂ ਸ਼ਿਕਾਇਤਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਸਨ, ਜਿਸ ਦੇ ਚਲਦੇ ਪੁਲਿਸ ਅਧਿਕਾਰੀਆਂ ਨੇ ਇਹਨਾਂ ਮਾੜੇ ਅਨਸਰਾਂ ਦੇ ਵਿਰੁੱਧ ਪੂਰੀ ਨਿਗਾਹ ਲਗਾ ਕੇ ਅੱਜ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਅੱਜ ਗੁਰਦੁਆਰਾ ਸ਼ਹੀਦਾਂ ਸਾਹਿਬ, ਜਿੱਥੇ ਸ਼ਰਧਾਲੂਆਂ ਦੀ ਕਾਫੀ ਭੀੜ ਲੱਗੀ ਰਹਿੰਦੀ ਹੈ, ਉੱਥੇ ਅੱਜ ਕੱਲ੍ਹ ਕੁਝ ਮਹਿਲਾਵਾਂ ਨੂੰ ਚੋਰੀ ਦੀਆਂ ਘਟਨਾ ਨੂੰ ਅੰਜਾਮ ਦਿੰਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ, ਜਿਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਵੀ ਦਿੱਤੀ ਗਈ। ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਚਾਰ ਦੇ ਕਰੀਬ ਔਰਤਾਂ ਨੂੰ ਕਾਬੂ ਕੀਤਾ ਅਤੇ ਇਸ ਮੌਕੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੂੰ ਕਾਫੀ ਸਮੇਂ ਤੋਂ ਸ਼ਿਕਾਇਤਾਂ ਮਿਲਦੀਆਂ ਆ ਰਹੀਆਂ ਸਨ ਅਤੇ ਅੱਜ ਉਹ ਇਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਗਏ ਨੇ।
ਹਾਂਜੀ ਸਰ, ਇਹ ਕਿਹੜੀਆਂ ਜਿਹੜੀਆਂ ਮਹਿਲਾਵਾਂ ਗ੍ਰਿਫਤਾਰ ਕੀਤੀਆਂ ਗਈਆਂ ਨੇ ਤਾਂ ਕਿੱਥੋਂ ਕੀਤੀਆਂ ਗਈਆਂ ਨੇ ਜੀ ਇਹ?
ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਅੰਮ੍ਰਿਤਸਰ ਤੋਂ।
ਹਾਂਜੀ, ਕੀ ਕਰਦੀਆਂ ਸੀ ਜੀ ਇਹ ਉੱਥੇ?
ਇਹ ਇਹਨਾਂ ਦਾ ਇੱਕ ਗਰੁੱਪ ਹੈ ਕੋਈ, ਉਹਨਾਂ ਦੇ ਲੋਕਾਂ ਦੇ ਦੱਸਣ ਮੁਤਾਬਕ ਹੀ ਅੱਠ ਦਸ ਦਾ, ਜਿਹੜੇ ਕੋਈ ਬਜ਼ੁਰਗ ਆਦਮੀ, ਕੋਈ ਔਰਤ ਹੈ, ਉਹਦੇ ਆਲੇ ਦੁਆਲੇ ਇਹਨਾਂ ਨੇ ਹੋ ਜਾਣਾ, ਉਹਦੀ ਕੋਈ ਚੈਨ ਲਾ ਲਈ ਜਾਂ ਕੋਈ ਉਹਦੀ ਵੰਗ ਲਾ ਲਈ ਸੋਨੇ ਦੀ, ਠੀਕ ਹੈ।
ਹੂੰ ਹੂੰ
ਇਹ ਇੱਕ ਦੂਜੇ ਨੂੰ ਮੁੜ ਕੇ ਮੌਕੇ ਤੇ ਜਿਹੜੀ ਆ ਅਗਾਂਹ ਕੇ ਇੱਕ ਨੇ ਲਾਈ, ਦੂਜੇ ਨੇ ਪਾਸ ਕਰ ਦੇਣੀ।
ਪਾਸ ਕਰ ਦਿੰਦੇ ਆ।
ਉਹ ਮੁੜ ਕੇ ਜਿਹੜਾ ਵਾ ਅ, ਨਹੀਂ ਸੀ ਕਾਬੂ ਆਉਂਦੀਆਂ, ਹੁਣ ਕੱਲ੍ਹ ਕਾਬੂ ਆਈਆਂ ਨੇ ਸਾਡੇ।
ਇਹ ਕਟਰ ਕੁੱਟਰ ਰੱਖੇ ਇਹਨਾਂ ਨੇ।
ਹਾਂ, ਇਹ ਦੱਸਣਗੀਆਂ ਅਗਾਂਹ ਕੀ ਰੱਖਿਆ ਕਟਰ ਜਾਂ ਕਿੱਦਾਂ ਕੀ ਕਰਦੀਆਂ ਸੀ।
ਠੀਕ ਹੈ। ਤਾਂ ਕੀ ਕੁਝ ਇਹਨਾਂ ਦੇ ਕੋਲੋਂ ਬਰਾਮਦ ਹੋਇਆ?
ਹਾਲੇ ਕੁਛ ਨਹੀਂ ਬਰਾਮਦ ਹੋਇਆ, ਹਾਲੇ ਤਾਂ ਮਤਲਬ ਇਹਨਾਂ ਨੂੰ ਬਿਲਕੁਲ ਵਾਰਦਾਤ ਕਰਦੇ ਨੂੰ ਮੌਕੇ ਤੇ ਫੜਿਆ।
ਤਾਂ ਸੀਸੀਟੀਵੀ ਵੀ ਆਈ ਹੈ ਜੀ ਕੋਈ ਸਾਹਮਣੇ ਇਹਨਾਂ ਦੀ?
ਸੀਸੀਟੀਵੀ ਅੱਜ ਲੈਣੇ ਜਾ ਕੇ, ਹੁਣ ਦੇਖਦੇ ਹਾਂ ਅਗਾਂਹ ਕੀ ਫਰਦਰ ਇਹਨਾਂ ਜਿਹੜੀ ਆ ਇਨਵੈਸਟੀਗੇਸ਼ਨ ਚੱਲਦੀ ਹੈ।
ਤਾਂ ਪਿੱਛੋਂ ਕਿੱਥੋਂ ਦੀਆਂ ਰਹਿਣ ਵਾਲੀਆਂ ਨੇ?
ਇਹ ਸੰਗਰੂਰ ਤੇ ਬਰਨਾਲਾ।
ਤਾਂ ਇੱਥੇ ਕੀ ਕਰਨ ਦੇ ਲਈ ਅੰਮ੍ਰਿਤਸਰ ਆਈਆਂ ਨੇ?
ਇਹ ਬਸ ਇਹੀ ਕੰਮ ਇਹਨਾਂ ਦਾ ਜਿਹੜਾ ਇਹ ਗਰੋਹ ਬਣਾਇਆ ਹੋਇਆ ਵਾ, ਇਦਾਂ ਹੀ ਵਾਰਦਾਤਾਂ ਕਰਨੀਆਂ ਚੋਰੀ।
ਹੂੰ ਤਾਂ ਹੋਰ ਵੀ ਮੈਂਬਰ ਨੇ ਇਹਨਾਂ ਨਾਲ?
ਲੋਕਾਂ ਦੇ ਦੱਸਣ ਮੁਤਾਬਕ ਇਹ ਕਿ ਦਸ ਬਾਰਾਂ ਨੇ। ਹੁਣ ਦੇਖੋ ਹੁਣ ਅਗਾਂਹ ਕੀ ਅ, ਪਤਾ ਲੱਗਦਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ।
ਹੂੰ ਤਾਂ ਰਿਮਾਂਡ ਲਿੱਤਾ ਜਾਏਗਾ ਜੀ ਇਹਨਾਂ ਦਾ?
ਬਿਲਕੁਲ ਬਿਲਕੁਲ ਦਿੱਤਾ ਜਾਏਗਾ।
ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਲੋਕਾਂ ਨੂੰ ਮੈਸੇਜ ਹੈ, ਆਪਣਾ ਜਿਹੜਾ ਧਿਆਨ ਰੱਖੋ, ਠੀਕ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਖਾਸ ਕਰਕੇ ਧਾਰਮਿਕ ਸਥਾਨਾਂ ਤੇ ਆਹ ਚੀਜ਼ਾਂ ਬਹੁਤ ਵਾਰਦਾਤਾਂ ਹੋ ਰਹੀਆਂ ਨੇ।
ਹੂੰ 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 ਹੂੰ
ਤੇ ਕੋਸ਼ਿਸ਼ ਕਰੋ ਕਿ ਆਪਣਾ ਜਿਹੜਾ ਸੋਨਾ ਚਾਂਦੀ ਇਹ ਜਿਹੜਾ ਆਪਣਾ ਬਿਲਕੁਲ ਆਪਣੇ ਧਿਆਨ ਨਾਲ ਪਹਿਨੋ।
SMZ news ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ। ਅੰਮ੍ਰਿਤਸਰ ਦੇ ਵਿੱਚ ਆਏ ਦਿਨ ਧਾਰਮਿਕ ਸਥਾਨਾਂ ਤੇ ਸ਼ਰਧਾਲੂਆਂ ਦੇ ਸਮਾਨ, ਪਰਸ ਅਤੇ ਗਲੇ ਦੀਆਂ ਚੇਨਾਂ ਅਤੇ ਹੋਰ ਸਮਾਨ ਵੀ ਚੋਰੀ ਹੋਣ ਦੇ ਮਾਮਲੇ ਦੀਆਂ ਸ਼ਿਕਾਇਤਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਸਨ, ਜਿਸ ਦੇ ਚਲਦੇ ਪੁਲਿਸ ਅਧਿਕਾਰੀਆਂ ਨੇ ਇਹਨਾਂ ਮਾੜੇ ਅਨਸਰਾਂ ਦੇ ਵਿਰੁੱਧ ਪੂਰੀ ਨਿਗਾਹ ਲਗਾ ਕੇ ਅੱਜ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਅੱਜ ਗੁਰਦੁਆਰਾ ਸ਼ਹੀਦਾਂ ਸਾਹਿਬ, ਜਿੱਥੇ ਸ਼ਰਧਾਲੂਆਂ ਦੀ ਕਾਫੀ ਭੀੜ ਲੱਗੀ ਰਹਿੰਦੀ ਹੈ, ਉੱਥੇ ਅੱਜ ਕੱਲ੍ਹ ਕੁਝ ਮਹਿਲਾਵਾਂ ਨੂੰ ਚੋਰੀ ਦੀਆਂ ਘਟਨਾ ਨੂੰ ਅੰਜਾਮ ਦਿੰਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ, ਜਿਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਵੀ ਦਿੱਤੀ ਗਈ। ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਚਾਰ ਦੇ ਕਰੀਬ ਔਰਤਾਂ ਨੂੰ ਕਾਬੂ ਕੀਤਾ ਅਤੇ ਇਸ ਮੌਕੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੂੰ ਕਾਫੀ ਸਮੇਂ ਤੋਂ ਸ਼ਿਕਾਇਤਾਂ ਮਿਲਦੀਆਂ ਆ ਰਹੀਆਂ ਸਨ ਅਤੇ ਅੱਜ ਉਹ ਇਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਗਏ ਨੇ।
ਹਾਂਜੀ ਸਰ, ਇਹ ਕਿਹੜੀਆਂ ਜਿਹੜੀਆਂ ਮਹਿਲਾਵਾਂ ਗ੍ਰਿਫਤਾਰ ਕੀਤੀਆਂ ਗਈਆਂ ਨੇ ਤਾਂ ਕਿੱਥੋਂ ਕੀਤੀਆਂ ਗਈਆਂ ਨੇ ਜੀ ਇਹ?
ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਅੰਮ੍ਰਿਤਸਰ ਤੋਂ।
ਹਾਂਜੀ, ਕੀ ਕਰਦੀਆਂ ਸੀ ਜੀ ਇਹ ਉੱਥੇ?
ਇਹ ਇਹਨਾਂ ਦਾ ਇੱਕ ਗਰੁੱਪ ਹੈ ਕੋਈ, ਉਹਨਾਂ ਦੇ ਲੋਕਾਂ ਦੇ ਦੱਸਣ ਮੁਤਾਬਕ ਹੀ ਅੱਠ ਦਸ ਦਾ, ਜਿਹੜੇ ਕੋਈ ਬਜ਼ੁਰਗ ਆਦਮੀ, ਕੋਈ ਔਰਤ ਹੈ, ਉਹਦੇ ਆਲੇ ਦੁਆਲੇ ਇਹਨਾਂ ਨੇ ਹੋ ਜਾਣਾ, ਉਹਦੀ ਕੋਈ ਚੈਨ ਲਾ ਲਈ ਜਾਂ ਕੋਈ ਉਹਦੀ ਵੰਗ ਲਾ ਲਈ ਸੋਨੇ ਦੀ, ਠੀਕ ਹੈ।
ਹੂੰ ਹੂੰ
ਇਹ ਇੱਕ ਦੂਜੇ ਨੂੰ ਮੁੜ ਕੇ ਮੌਕੇ ਤੇ ਜਿਹੜੀ ਆ ਅਗਾਂਹ ਕੇ ਇੱਕ ਨੇ ਲਾਈ, ਦੂਜੇ ਨੇ ਪਾਸ ਕਰ ਦੇਣੀ।
ਪਾਸ ਕਰ ਦਿੰਦੇ ਆ।
ਉਹ ਮੁੜ ਕੇ ਜਿਹੜਾ ਵਾ ਅ, ਨਹੀਂ ਸੀ ਕਾਬੂ ਆਉਂਦੀਆਂ, ਹੁਣ ਕੱਲ੍ਹ ਕਾਬੂ ਆਈਆਂ ਨੇ ਸਾਡੇ।
ਇਹ ਕਟਰ ਕੁਟਰ ਰੱਖੇ ਇਹਨਾਂ ਨੇ?
ਹਾਂ, ਇਹ ਦੱਸਣਗੀਆਂ ਗਾਂਹ ਕੀ ਰੱਖਿਆ ਕਟਰ ਜਾਂ ਕਿੱਦਾਂ ਕੀ ਕਰਦੀਆਂ ਸੀ।
ਠੀਕ ਹੈ। ਤਾਂ ਕੀ ਕੁਝ ਇਹਨਾਂ ਦੇ ਕੋਲੋਂ ਬਰਾਮਦ ਹੋਇਆ?
ਹਾਲੇ ਕੁਛ ਨਹੀਂ ਬਰਾਮਦ ਹੋਇਆ, ਹਾਲੇ ਤਾਂ ਮਤਲਬ ਇਹਨਾਂ ਨੂੰ ਬਿਲਕੁਲ ਵਾਰਦਾਤ ਕਰਦੇ ਨੂੰ ਮੌਕੇ ਤੇ ਫੜਿਆ।
ਤਾਂ ਸੀਸੀਟੀਵੀ ਵੀ ਆਈ ਹੈ ਜੀ ਕੋਈ ਸਾਹਮਣੇ ਇਹਨਾਂ ਦੀ?
ਸੀਸੀਟੀਵੀ ਅੱਜ ਲੈਣੇ ਜਾ ਕੇ, ਹੁਣ ਦੇਖਦੇ ਹਾਂ ਗਾਂਹ ਕੀ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਚੱਲਦੀ ਹੈ।
ਤਾਂ ਪਿੱਛੋਂ ਕਿੱਥੋਂ ਦੀਆਂ ਰਹਿਣ ਵਾਲੀਆਂ ਨੇ?
ਇਹ ਸੰਗਰੂਰ ਤੇ ਬਰਨਾਲਾ।
ਤਾਂ ਇੱਥੇ ਕੀ ਕਰਨ ਦੇ ਲਈ ਅੰਮ੍ਰਿਤਸਰ ਆਈਆਂ ਨੇ?
ਇਹ ਬਸ ਇਹੀ ਕੰਮ ਇਹਨਾਂ ਦਾ ਜਿਹੜਾ ਇਹ ਗਰੋਹ ਬਣਾਇਆ ਹੋਇਆ ਵਾ, ਇਦਾਂ ਹੀ ਵਾਰਦਾਤਾਂ ਕਰਨੀਆਂ ਚੋਰੀ।
ਹੂੰ। ਤਾਂ ਹੋਰ ਵੀ ਮੈਂਬਰ ਨੇ ਇਹਨਾਂ ਨਾਲ?
ਲੋਕਾਂ ਦੇ ਦੱਸਣ ਮੁਤਾਬਕ ਇਹ ਕਿ ਦਸ ਬਾਰਾਂ ਨੇ। ਹੁਣ ਦੇਖੋ ਹੁਣ ਗਾਂਹ ਕੀ ਅਹ, ਪਤਾ ਲੱਗਦਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ।
ਹੂੰ। ਤਾਂ ਰਿਮਾਂਡ ਲਿੱਤਾ ਜਾਏਗਾ ਜੀ ਇਹਨਾਂ ਦਾ?
ਬਿਲਕੁਲ ਬਿਲਕੁਲ ਦਿੱਤਾ ਜਾਏਗਾ।
ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਲੋਕਾਂ ਨੂੰ ਮੈਸੇਜ ਹੈ ਕਿ ਆਪਣਾ ਜਿਹੜਾ ਧਿਆਨ ਰੱਖੋ, ਠੀਕ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਖਾਸ ਕਰਕੇ ਧਾਰਮਿਕ ਸਥਾਨਾਂ 'ਤੇ ਆਹ ਚੀਜ਼ਾਂ ਬਹੁਤ ਵਾਰਦਾਤਾਂ ਹੋ ਰਹੀਆਂ ਨੇ।
ਹੂੰ। ਹੂੰ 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 ਹੂੰ।
ਤੇ ਕੋਸ਼ਿਸ਼ ਕਰੋ ਕਿ ਆਪਣਾ ਜਿਹੜਾ ਸੋਨਾ ਚਾਂਦੀ ਇਹ ਜਿਹੜਾ ਆਪਣਾ ਬਿਲਕੁਲ ਆਪਣੇ ਧਿਆਨ ਨਾਲ ਪਹਿਨੋ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।